ਭਗਤਾਂ ਦੀ ਜਿਹੜੀ ਬਾਣੀ ਹੈ, ਗੁਰੂ ਨਾਨਕ ਨੇ ਆਪ ਇਕੱਤਰ ਕੀਤੀ ਔਰ ਇਹ ਪੋਥੀ ਸਾਹਿਬ ਦਾ ਰੂਪ ਕਹਿਲਾਈ। ਪੋਥੀ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਕਲ ਦਿੱਤੀ ਗੁਰੂ ਅਰਜਨ ਦੇਵ ਜੀ ਨੇ। ਇਧਰ ਗੁਰੂ ਅਰਜਨ ਦੇਵ ਜੀ ਉਚਾਰਨ ਪਏ ਕਰਦੇ ਨੇ, ਇਧਰ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖੀ ਜਾਂਦੇ ਨੇ। ਉਸ ਬੀੜ ਦਾ ਨਾਂ ਜਿਹਨੂੰ ਭਾਈ ਗੁਰਦਾਸ ਜੀ ਨੇ ਲਿਖਿਆ ਹੈ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਚਾਰਨ ਕੀਤਾ ਹੈ, ਉਹਨੂੰ ਕਹਿੰਦੇ ਨੇ ਕਰਤਾਰਪੁਰ ਵਾਲੀ ਬੀੜ। ਅਜੇ ਵੀ ਪ੍ਰਕਾਸ਼ਮਾਨ ਹੈ ਕਰਤਾਰਪੁਰ ਵਿੱਚ। ਇਹ ਬੀੜ ਜਿਉਂ ਧੀਰਮਲ ਤੱਕ ਪਹੁੰਚੀ ਤਾਂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਗ ਕੀਤੀ, ਬੀੜ ਦਿਓ ਸਾਨੂੰ, ਅਸੀਂ ਇਸ ਦੇ ਉਤਾਰੇ ਕਰਾਣੇ ਨੇ, ਅਸਥਾਨਾਂ ਵਿੱਚ ਇਸ ਦਾ ਪ੍ਰਕਾਸ਼ ਹੋਵੇਗਾ। ਤਾਂ ਧੀਰਮਲ ਇਨਕਾਰੀ ਹੋ ਗਿਆ, ਨਹੀਂ ਦੇਣੀ। ਜੇ ਵਾਕਈ ਤੁਸੀਂ ਦਸਵੇਂ ਗੁਰੂ ਨਾਨਕ ਹੋ ਤੇ ਅਵਤਾਰ ਹੋ, ਆਪ ਉਚਾਰਨ ਕਰ ਲਓ, ਅਸੀਂ ਨਹੀਂ ਦੇਣੀ। ਗੱਲ ਬੜੀ ਲੰਬੀ ਚੌੜੀ ਹੈ, ਸੰਖੇਪ ਵਿੱਚ ਛੋਟੇ ਰੂਪ ਵਿੱਚ ਮੈਂ ਅਰਜ਼ ਕਰਦਾ ਪਿਆ। ਦਮਦਮੇ ਸਾਹਿਬ ਵਿੱਚ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠ ਗਏ। ਮਨੀ ਸਿੰਘ ਨੂੰ ਹੁਕਮ ਕੀਤਾ, ਲਿਖ। ਤੋ ਕਾਗਜ਼ ਲਿਆ ਕੇ ਰੱਖੇ ਗਏ। ਮਨੀ ਸਿੰਘ ਲਿਖਦੇ ਗਏ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਗਏ। ਗਾਲਬਨ ਤਿੰਨ ਸਾਢੇ ਤਿੰਨ ਮਹੀਨੇ ਲਗਾਤਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਗਏ, ਭਾਈ ਮਨੀ ਸਿੰਘ ਲਿਖਦੇ ਗਏ। ਉਸ ਬੀੜ ਦਾ ਨਾਮ ਪੈ ਗਿਆ ਦਮਦਮੇ ਸਾਹਿਬ ਵਾਲੀ ਬੀੜ। ਇਹ ਜਿਹੜੀ ਪ੍ਰਕਾਸ਼ਮਾਨ ਹੈ, ਇਹਨੂੰ ਕਹਿੰਦੇ ਨੇ ਦਮਦਮੇ ਸਾਹਿਬ ਦੀ ਬੀੜ। ਇਹ ਕਰਤਾਰਪੁਰ ਦੀ ਬੀੜ ਦਾ ਉਤਾਰਾ ਨਹੀਂ ਹੈ। ਕਰਤਾਰਪੁਰ ਦੀ ਬੀੜ ਜਿਹੜੀ ਹੈ, ਉਹਦੇ 'ਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਰਚਨਾ ਨਹੀਂ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰਚਨਾ ਜਿਹੜੀ ਜੋੜੀ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਕਰਤਾਰਪੁਰ ਸਾਹਿਬ ਵਾਲੀ ਬੀੜ ਵਿੱਚ ਉਹ ਉਹ ਥਾਂ ਖਾਲੀ ਪਈ ਹੈ ਜਿੱਥੇ ਹੁਣ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਵੇਖਦੇ ਹੋ। ਕਦੀ ਜਾ ਕੇ ਦਰਸ਼ਨ ਕਰਨਾ, ਉਹ ਥਾਵਾਂ ਖਾਲੀਆਂ ਪਈਆਂ। ਉਸ ਥਾਵਾਂ ਦੀ ਪੂਰਤੀ ਕੀਤੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਬੀੜ ਤਿਆਰ ਹੋ ਗਈ, ਦਮਦਮੇ ਸਾਹਿਬ ਦੀ ਬੀੜ ਕਹਿਲਾਈ ਗਈ। ਕਹਿਣ ਤੋਂ ਮੇਰੀ ਮੁਰਾਦ ਹੈ ਕਿ ਦੋ ਸੌ ਸਾਲ ਬਾਅਦ ਲਿਖੀ ਗਈ ਕੁਰਾਨ, ਪੰਜ ਸੌ ਸਾਲ ਬਾਅਦ ਲਿਖੀ ਗਈ ਬਾਈਬਲ, ਪੰਦਰਾਂ ਸੌ ਸਾਲ ਬਾਅਦ ਲਿਖੇ ਗਏ ਵੇਦ, ਸੌ ਸਾਲ ਬਾਅਦ ਕ੍ਰਿਸ਼ਨ ਦੇ ਬੋਲ ਜਿਹੜੇ ਗੀਤਾ ਉਹ ਲਿਖੇ ਰਿਸ਼ੀ ਵੇਦ ਵਿਆਸ ਨੇ। ਬੜਾ ਫਰਕ ਪੈ ਗਿਆ ਉਹਨਾਂ 'ਚ। ਇੱਕ ਸਾਲ ਦੇ 'ਚ ਹੀ ਫਰਕ ਪੈ ਜਾਏਗਾ। ਕਿਸੇ ਦੀ ਗੱਲ ਇੱਕ ਸਾਲ ਬਾਅਦ ਲਿਖੋ, ਫਰਕ ਪੈ ਜਾਏਗਾ, ਤੇ ਪੰਦਰਾਂ ਸੌ ਸਾਲ ਬਾਅਦ ਲਿਖੋ, ਪੰਜ ਸੌ ਸਾਲ ਬਾਅਦ ਲਿਖੋ, ਕਿਤਨਾ ਫਰਕ ਪੈ ਜਾਏਗਾ। ਹੂ ਬਹੂ ਓਰੀਜਨਲ ਅਗਰ ਬਾਣੀ, ਕੋਈ ਗ੍ਰੰਥ ਜਗਤ ਵਿੱਚ ਮੌਜੂਦ ਹੈ ਤਾਂ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ। ਸਿੱਖ ਜਗਤ ਨੂੰ ਇਸ ਗੱਲ ਦਾ ਮਾਣ ਹੈ। ਬਾਕੀ ਕਿਧਰੇ ਤੁਹਾਨੂੰ ਨਹੀਂ ਮਿਲੇਗਾ, ਸਭ ਕੁਝ ਮਿਸ਼ਰਿਤ ਮਿਲੇਗਾ, ਸਭ ਕੁਝ ਮਿਕਸ ਹੋ ਗਿਆ। ਕੋਈ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਤਾਂ ਸਚਾਈ ਤੇ ਪੂਰੀਆਂ ਨਹੀਂ ਉਤਰਦੀਆਂ।